ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਰਵਣ ਕਰ ਰਹੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਸਾਖੀਆਂ। ਲਗਾਤਾਰ ਆਪਾਂ ਜਾਣ ਰਹੇ ਹਾਂ ਕਿ ਪਹਾੜੀ ਰਾਜਿਆਂ ਦਾ ਵਰਤਾਵ ਸ਼ੁਰੂ 'ਚ ਗੁਰੂ ਸਾਹਿਬਾਨ ਨਾਲ ਕਿਵੇਂ ਰਿਹਾ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਆਉਣ ਤੱਕ ਉਹਨਾਂ ਵਿੱਚ ਆਪਣੇ ਆਪ ਨੂੰ ਉੱਚਾ ਦਿਖਾਉਣ ਦੇ ਚੱਕਰ ਵਿੱਚ ਮੁਗਲਾਂ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਜੀ ਨੂੰ ਵਰਤਣ ਦੇ ਲਈ ਦੋਸਤੀ ਵੀ ਕੀਤੀ ਜਾਂਦੀ ਹੈ ਤੇ ਕਿਸ ਤਰ੍ਹਾਂ ਬਾਅਦ ਵਿੱਚ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੇ ਹੁਣ ਨਾਹਨ, ਜੋ ਕਿ ਪਹਿਲਾਂ ਸਿਰਮੌਰ ਇੱਕ ਛੋਟੀ ਜਿਹੀ ਪਹਾੜੀ ਰਿਆਸਤ ਸੀ, ਉਸ ਦੇ ਦੱਖਣ ਪੱਛਮ ਤੋਂ ਉੱਤਰ ਪੂਰਬ ਵੱਲ ਸਿੱਧੀ ਚੜ੍ਹਾਈ ਸੀ ਅਤੇ ਸਭ ਤੋਂ ਉੱਚੀ ਥਾਂ ਗਿਆਰਾਂ ਹਜ਼ਾਰ ਫੁੱਟ ਦੀ ਉਚਾਈ ਉੱਤੇ ਸੀ। ਗਿਰੀ ਨਾਮ ਦੀ ਜਮਨਾ ਦੀ ਸਹਾਇਕ ਨਦੀ ਉਸ ਨੂੰ ਦੋ ਭਾਗਾਂ ਵਿੱਚ ਵੰਡਦੀ ਸੀ। ਜਮਨਾ ਉਸ ਦੇ ਪੂਰਬੀ ਭਾਗ ਵਿੱਚ ਰਹਿੰਦੀ ਸੀ ਅਤੇ ਸਿਰਮੌਰ ਨੂੰ ਦੂਨ ਨਾਲੋਂ ਅਲੱਗ ਕਰਦੀ ਸੀ। ਜਮਨਾ ਪਾਰ ਦਾ ਇਲਾਕਾ ਗੜਵਾਲ ਰਿਆਸਤ ਦੀ ਹਦੂਦ ਵਿੱਚ ਆਉਂਦਾ ਸੀ। ਇਸ ਤਰ੍ਹਾਂ ਸਿਰਮੌਰ ਅਤੇ ਗੜਵਾਲ ਗੁਆਂਢੀ ਰਿਆਸਤਾਂ ਸਨ ਅਤੇ ਦੋਹਾਂ ਦੇ ਰਾਜੇ ਰਾਜਪੂਤ ਸਨ, ਪਰ ਸਰਹੱਦਾਂ ਵਿੱਚ ਵਿਸਤਾਰ ਲਿਆਉਣ ਦੀ ਲਾਲਸਾ ਕਾਰਨ ਦੋਹਾਂ ਰਾਜਿਆਂ ਵਿਚਕਾਰ ਅਣਬਣ ਚੱਲੀ ਆਉਂਦੀ ਸੀ। ਮੁਗਲ ਵਿਰੋਧੀ ਭਾਵਨਾ ਤਾਂ ਦੋਹਾਂ ਵਿੱਚੋਂ ਕਿਸੇ ਦੇ ਮਨ ਵਿੱਚ ਵੀ ਨਹੀਂ ਸੀ, ਪਰ ਸਿਰਮੌਰ ਦਾ ਇੱਕ ਤੋਂ ਬਾਅਦ ਦੂਜਾ ਰਾਜਾ ਮੁਗਲਾਂ ਨਾਲ ਖੁਸ਼ਗਵਾਰ ਸੰਬੰਧ ਬਣਾਈ ਤੁਰਿਆ ਆਉਂਦਾ ਸੀ। ਗੜਵਾਲ ਅਤੇ ਮੁਗਲ ਬਾਦਸ਼ਾਹਾਂ ਦੇ ਆਪਸੀ ਸੰਬੰਧ ਕੁਝ ਚੰਗੇ ਨਹੀਂ ਸਨ। ਇਸ ਦਾ ਪਿਛੋਕੜ ਇਹ ਸੀ ਕਿ ਕਾਂਗੜਾ ਅਤੇ ਸ਼ਿਮਲਾ ਦੀਆਂ ਪਹਾੜੀ ਰਿਆਸਤਾਂ ਨੇ ਜਹਾਂਗੀਰ ਦੇ ਸਮੇਂ ਮੁਗਲ ਹਕੂਮਤ ਦੀ ਅਧੀਨਗੀ ਮੰਨ ਲਈ ਸੀ, ਪਰ ਗੜਵਾਲ ਹਾਲੇ ਤੱਕ ਸੁਤੰਤਰ ਸੀ। ਗੜਵਾਲ ਨੂੰ ਅਧੀਨ ਕਰਨ ਲਈ ਭੂਗੋਲਿਕ ਤੌਰ 'ਤੇ ਮੁਗਲਾਂ ਲਈ ਸਿਰਮੌਰ ਅਹਿਮ ਰਿਆਸਤ ਸੀ ਅਤੇ ਉਹ ਇਸ ਗੱਲੋਂ ਸਿਰਮੌਰ ਦੇ ਰਾਜੇ ਨੂੰ ਕਿਸੇ ਹੱਦ ਤੱਕ ਖੁਸ਼ ਰੱਖਦੇ ਸਨ। ਮੁਗਲ ਦਰਬਾਰ ਵੱਲੋਂ ਸੋਲਾਂ ਸੌ ਪੈਂਤੀ ਵਿੱਚ ਗੜਵਾਲ ਨੂੰ ਸਰ ਕਰਨ ਦਾ ਕੰਮ ਕਾਂਗੜੇ ਦੇ ਫੌਜਦਾਰ ਨਜਾਬਤ ਖਾਨ ਨੂੰ ਸੌਂਪਿਆ ਗਿਆ ਸੀ। ਉਸਨੇ ਸਿਰਮੌਰ ਦੇ ਰਾਜੇ ਮਾਨਧਾਤਾ ਨੂੰ ਨਾਲ ਲਿਆ ਅਤੇ ਗੜਵਾਲ ਉੱਤੇ ਚੜ੍ਹਾਈ ਕਰ ਦਿੱਤੀ। ਸ਼ੁਰੂ ਵਿੱਚ ਗੜਵਾਲ ਦਾ ਰਾਜਾ ਪਛਾੜ ਖਾ ਗਿਆ, ਪਰ ਫੌਜੀ ਜ਼ਾਵੀਏ ਤੋਂ ਨਜਾਬਤ ਖਾਨ ਗਲਤੀ ਕਰਕੇ ਗੜਵਾਲ ਰਿਆਸਤ ਦੇ ਬਹੁਤ ਅੰਦਰ ਤੱਕ ਚਲਾ ਗਿਆ। ਕੁਦਰਤੀ ਤੌਰ 'ਤੇ ਉਸ ਨੂੰ ਦੁਸ਼ਮਣ ਦੇ ਇਲਾਕੇ ਵਿੱਚ ਰਾਸ਼ਨ ਪਾਣੀ ਅਤੇ ਗੋਲੀ ਸਿੱਕੇ ਦੀ ਤੰਗੀ ਆ ਗਈ ਅਤੇ ਉਹ ਗੜਵਾਲ ਤੋਂ ਹਾਰ ਗਿਆ। ਗੜਵਾਲੀਏ ਪ੍ਰਿਥੀ ਸ਼ਾਹ ਨੇ ਉਸ ਨੂੰ ਜਾਨੋਂ ਤਾਂ ਨਾ ਮਾਰਿਆ, ਪਰ ਉਸ ਦੇ ਸਿਪਾਹੀਆਂ ਤੋਂ ਹਥਿਆਰ ਰਖਵਾ ਲਏ ਅਤੇ ਉਹਨਾਂ ਦੇ ਨੱਕ ਕੱਟ ਕੇ ਉਹਨਾਂ ਨੂੰ ਛੱਡ ਦਿੱਤਾ। ਇਸ ਤਰ੍ਹਾਂ ਭਾਵੇਂ ਮੁਗਲ ਫੌਜਦਾਰ ਹਾਰ ਤਾਂ ਗਿਆ, ਪਰ ਉਸ ਦੇ ਨਾਲ ਹੋ ਕੇ ਲੜਨ ਵਾਲੇ ਸਿਰਮੌਰ ਦੇ ਰਾਜੇ ਨੇ ਗੜਵਾਲ ਦਾ ਉਹ ਇਲਾਕਾ ਜੋ ਉਹਨਾਂ ਨੇ ਪਹਿਲਾਂ ਜਿੱਤ ਲਿਆ ਸੀ, ਆਪਣੇ ਕਬਜ਼ੇ ਅਧੀਨ ਕਰ ਲਿਆ ਅਤੇ ਗੜਵਾਲੀਏ ਨੂੰ ਮੋੜਨ ਤੋਂ ਇਨਕਾਰ ਕਰ ਦਿੱਤਾ। ਸੰਨ ਸੋਲਾਂ ਸੌ ਚੁਰੰਜਾ ਵਿੱਚ ਸ਼ਾਹਜਹਾਨ ਨੇ ਗੜਵਾਲੀਏ ਦੇ ਵਿਰੁੱਧ ਦੂਜੀ ਜ਼ਬਰਦਸਤ ਮੁਹਿੰਮ ਭੇਜੀ। ਸ਼ਾਹਜਹਾਨ ਨੇ ਸਿਰਮੌਰ ਦੇ ਰਾਜੇ ਨੂੰ ਇਹ ਕਿਹਾ ਕਿ ਜਿੱਤ ਉਪਰੰਤ ਮੁਗਲ ਕੇਵਲ ਦੂਨ ਦਾ ਇਲਾਕਾ ਆਪਣੇ ਪਾਸ ਰੱਖਣਗੇ ਅਤੇ ਸਿਰਮੌਰ ਰਿਆਸਤ ਨਾਲ ਲੱਗਦਾ ਸਾਰਾ ਇਲਾਕਾ ਉਸ ਨੂੰ ਦੇ ਦੇਣਗੇ। ਸੰਨ ਸੋਲਾਂ ਸੌ ਚੁਰੰਜਾ ਵਿੱਚ ਹੀ ਮਾਨਧਾਤਾ ਪੂਰਾ ਹੋ ਗਿਆ ਅਤੇ ਉਸ ਦੀ ਥਾਂ 'ਤੇ ਸੁਭਾਗ ਪ੍ਰਕਾਸ਼ ਰਾਜਾ ਬਣ ਗਿਆ। ਆਪਣੇ ਇਕਰਾਰ ਮੁਤਾਬਕ ਸ਼ਾਹਜਹਾਨ ਨੇ ਕੋਟੇ ਦਾ ਇਲਾਕਾ ਸਿਰਮੌਰ ਨੂੰ ਦੇ ਦਿੱਤਾ ਸੀ। ਉਸ ਤੋਂ ਪਿੱਛੋਂ ਸੁਭਾਗ ਪ੍ਰਕਾਸ਼ ਨੇ ਵੀ ਔਰੰਗਜ਼ੇਬ ਨੂੰ ਆਪਣੇ ਅਹਿਸਾਨ ਥੱਲੇ ਲੈ ਆਂਦਾ ਸੀ। ਦਾਰਾ ਸ਼ਿਕੋਹ ਅਤੇ ਉਸ ਦੇ ਪੁੱਤਰ ਵਿਚਕਾਰ ਹੋਈ ਖਤੋ ਕਿਤਾਬਤ ਉਸਨੇ ਫੜ ਕੇ ਔਰੰਗਜ਼ੇਬ ਤੱਕ ਪਹੁੰਚਾਈ ਸੀ। ਦਾਰਾ ਸ਼ਿਕੋਹ ਉਦੋਂ ਪੰਜਾਬ ਵਿੱਚ ਸੀ ਅਤੇ ਉਸ ਦਾ ਪੁੱਤਰ ਗੜਵਾਲ ਰਿਆਸਤ ਵਿੱਚ ਸੀ। ਔਰੰਗਜ਼ੇਬ ਨੇ ਗੜਵਾਲੀਏ ਨੂੰ ਸਬਕ ਸਿਖਾਉਣ ਲਈ ਅਤੇ ਦਾਰਾ ਸ਼ਿਕੋਹ ਦੇ ਪੁੱਤਰ ਨੂੰ ਫੜਨ ਲਈ ਗੜਵਾਲ ਵਿਰੁੱਧ ਇੱਕ ਹੋਰ ਜ਼ਬਰਦਸਤ ਮੁਹਿੰਮ ਭੇਜੀ। ਉਸ ਵਿੱਚ ਵੀ ਉਸ ਨੂੰ ਸਿਰਮੌਰ ਰਿਆਸਤ ਦੇ ਰਾਜਪੂਤ ਰਾਜੇ ਦੀ ਸਹਾਇਤਾ ਲੋੜੀਂਦੀ ਸੀ। ਇਸ ਸਹਾਇਤਾ ਦੇ ਬਦਲੇ ਉਸਨੇ ਦੇਹਰਾਦੂਨ ਦੇ ਲਾਗੇ ਦਾ ਨਾਲਾਗੜ੍ਹ ਦਾ ਇਲਾਕਾ ਸਿਰਮੌਰ ਦੇ ਰਾਜੇ ਨੂੰ ਬਖਸ਼ ਦਿੱਤਾ। ਸੁਭਾਗ ਪ੍ਰਕਾਸ਼ ਦੀ ਸੋਲਾਂ ਸੌ ਚੌਂਹਠ ਵਿੱਚ ਮੌਤ ਹੋ ਗਈ ਅਤੇ ਬੁੱਧ ਪ੍ਰਕਾਸ਼ ਸਿਰਮੌਰ ਦਾ ਰਾਜਾ ਬਣ ਗਿਆ। ਪਰ ਉਦੋਂ ਤੱਕ ਮੁਗਲਾਂ ਅਤੇ ਗੜਵਾਲ ਦੇ ਆਪਸੀ ਸੰਬੰਧ ਖੁਸ਼ਗਵਾਰ ਹੋ ਗਏ ਸਨ। ਗੜਵਾਲ ਨੇ ਮੁਗਲਾਂ ਦੀ ਅਧੀਨਗੀ ਸਵੀਕਾਰ ਕਰ ਲਈ ਸੀ ਅਤੇ ਦਾਰਾ ਸ਼ਿਕੋਹ ਦਾ ਪੁੱਤਰ ਸੁਲੇਮਾਨ ਔਰੰਗਜ਼ੇਬ ਦੇ ਹਵਾਲੇ ਕਰ ਦਿੱਤਾ ਸੀ। ਖੁਸ਼ ਹੋ ਕੇ ਔਰੰਗਜ਼ੇਬ ਨੇ ਦੂਨ ਦਾ ਇਲਾਕਾ ਗੜਵਾਲ ਨੂੰ ਵਾਪਸ ਦੇ ਦਿੱਤਾ। ਹੁਣ ਦੋਹਾਂ ਰਿਆਸਤਾਂ ਗੜਵਾਲ ਅਤੇ ਸਿਰਮੌਰ ਦੀ ਸਰਹੱਦ ਗਲਤਮਤ ਹੋ ਗਈ ਅਤੇ ਇਹਨਾਂ ਦੋ ਗੁਲਾਮ ਰਿਆਸਤਾਂ ਵਿਚਕਾਰ ਨਿੱਤ ਦੇ ਝਗੜੇ ਦਾ ਲਾਭ ਔਰੰਗਜ਼ੇਬ ਨੂੰ ਹੋਣ ਲੱਗ ਪਿਆ। ਸਿਰਮੌਰ ਦੇ ਰਾਜੇ ਬੁੱਧ ਪ੍ਰਕਾਸ਼ ਅਤੇ ਗੜਵਾਲ ਦੇ ਰਾਜੇ ਮੇਦਨੀ ਸ਼ਾਹ ਦੋਹਾਂ ਦਾ ਸੋਲਾਂ ਸੌ ਚੁਰਾਸੀ ਵਿੱਚ ਦੇਹਾਂਤ ਹੋ ਗਿਆ। ਸਿਰਮੌਰ ਦਾ ਨਵਾਂ ਰਾਜਾ ਮੇਦਨੀ ਪ੍ਰਕਾਸ਼ ਬਣਿਆ ਅਤੇ ਗੜਵਾਲ ਦੀ ਗੱਦੀ ਫਤਿਹ ਸ਼ਾਹ ਨੇ ਸੰਭਾਲੀ। ਮੇਦਨੀ ਪ੍ਰਕਾਸ਼ ਆਪਣੇ ਪਿਤਾ ਦੀ ਹਾਲਤ ਵੇਖਦਾ ਆ ਰਿਹਾ ਸੀ। ਜਿਸ ਮੁਗਲ ਖਾਨਦਾਨ ਦੀ ਉਹ ਗੁਲਾਮੀ ਕਰਦੇ ਆ ਰਹੇ ਸਨ, ਉਸ ਦੇ ਹਿੱਤ ਉਦੋਂ ਹੀ ਪੂਰੇ ਹੋ ਗਏ ਸਨ ਜਦੋਂ ਗੜਵਾਲ ਨੇ ਅਧੀਨਗੀ ਸਵੀਕਾਰ ਕਰ ਲਈ ਸੀ। ਮੇਦਨੀ ਪ੍ਰਕਾਸ਼ ਦੇ ਪਿਤਾ ਬੁੱਧ ਪ੍ਰਕਾਸ਼ ਦੇ ਮਨ ਵਿੱਚ ਇਹ ਤੋਖਲਾ ਬਣਿਆ ਰਿਹਾ ਸੀ ਕਿ ਔਰੰਗਜ਼ੇਬ ਕਿਸੇ ਵੀ ਵੇਲੇ ਗੜਵਾਲੀਏ ਦਾ ਪੁਰਾਣਾ ਇਲਾਕਾ ਉਸ ਨੂੰ ਮੋੜ ਦੇਣ ਲਈ ਕਹਿ ਸਕਦਾ ਹੈ। ਇਸ ਤਰ੍ਹਾਂ ਜਦ ਉਸਨੇ ਵੇਖਿਆ ਕਿ ਚੜ੍ਹਦੀਆਂ ਕਲਾਂ ਵਾਲੇ ਅਵਤਾਰ ਗੁਰੂ ਗੋਬਿੰਦ ਸਿੰਘ ਆਮ ਜਨਤਾ ਵਿੱਚ ਆਤਮਿਕ ਆਜ਼ਾਦੀ ਦਾ ਪ੍ਰਚਾਰ ਕਰ ਰਹੇ ਸਨ ਅਤੇ ਔਰੰਗਜ਼ੇਬ ਬਦੀ ਦਾ ਪ੍ਰਤੀਕ ਹੋਣ ਕਾਰਨ ਉਹਨਾਂ ਨਾਲ ਕਿਸੇ ਵੀ ਵੇਲੇ ਟੱਕਰ ਵਿੱਚ ਆ ਸਕਦਾ ਸੀ, ਤਾਂ ਉਸਨੇ ਔਰੰਗਜ਼ੇਬ ਅਤੇ ਉਸ ਦੀ ਅਧੀਨਗੀ ਮੰਨ ਚੁੱਕੇ ਗੜਵਾਲ ਦੇ ਰਾਜੇ ਫਤਿਹ ਸ਼ਾਹ ਦੇ ਵਿਰੁੱਧ ਆਪਣੀ ਪੋਜੀਸ਼ਨ ਚੰਗੇਰੀ ਬਣਾਉਣ ਲਈ ਗੁਰੂ ਜੀ ਦੀ ਸ਼ਰਨ ਲੈਣਾ ਉਚਿਤ ਸਮਝਿਆ, ਭਾਵੇਂ ਇਹ ਸ਼ਰਨ ਵੀ ਆਪਣਾ ਮਤਲਬ ਪੂਰਾ ਕਰਨ ਦੇ ਸੀਮਿਤ ਪ੍ਰਯੋਜਨ ਲਈ ਸੀ। ਤੇ ਇਸ ਤੋਂ ਅੱਗੇ ਕੀ ਹੁੰਦਾ ਹੈ, ਆਪਾਂ ਅਗਲੀ sakhi ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।